ਫਗਵਾੜਾ ਸ਼ਹਿਰ phagwara ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵਿਸ਼ਾਲ, ਮੈਂ ਕੁੰਭ ਵੀ ਕਹਿ ਸਕਦਾ ਹਾਂ, ਇਹ ਵੱਡਾ ਪਰਉਪਕਾਰ ਵੀ ਕਹਿ ਸਕਦਾ ਹਾਂ, ਜੋ ਖੂਨਦਾਨ ਦਾ ਕੈਂਪ ਵੱਡੇ ਪੱਧਰ ਤੇ ਲੱਗਾ ਹੋਇਆ। ਔਰ ਹਰ ਸਾਲ ਦੀ ਤਰ੍ਹਾਂ ਜਿੰਨੇ ਵੀ ਸਾਰੇ ਇੱਥੇ ਦੇ ਪ੍ਰਬੰਧਕ ਨੇ ਸ਼- ਸ਼ਹਿਰ ਫਗਵਾੜੇ ਦੇ, ਔਰ ਅੱਜ ਇੱਥੇ ਮੈਨੂੰ ਵੀ ਆਉਣ ਦਾ ਵਡਭਾਗਾ ਸਮਾਂ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ, ਜਦੋਂ ਮੈਂ ਇੱਥੇ ਆਣ ਕੇ ਦੇਖਿਆ ਸਾਡੇ ਇਲਾਕੇ ਦੇ, ਸਾਡੇ ਸ਼ਹਿਰਾਂ ਦੇ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ, ਨੌਜਵਾਨ ਮੁੰਡੇ ਨੇ, ਮਤਲਬ ਇੰਨਾ ਉਤਸ਼ਾਹ ਮੈਂ ਦੇਖਿਆ ਜੋ ਆਪਣਾ ਬਲੱਡ ਦਾਨ ਕਰਨ ਵਾਸਤੇ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਅਸੀਸ ਵੀ ਦਿੰਦਾ ਹਾਂ ਔਰ ਗੁਰੂ ਅੱਗੇ ਅਰਦਾਸ ਵੀ ਕਰਦਾ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ ਕਰਨ।
ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਵੱਲੋਂ ਹਰ ਸਾਲ ਕੈਂਪ ਲਗਾਇਆ ਜਾਂਦਾ ਹੈ। ਇਹ ਕੈਂਪ ਨਹੀਂ, ਇੱਕ ਮੇਲਾ ਹੁੰਦਾ ਆ ਖੂਨ ਦਾਨ ਕਰਨ ਦਾ ਔਰ ਕਿਸੇ ਦੀ ਜ਼ਿੰਦਗੀ ਬਚਾਉਣ ਦਾ। ਇਹ ਕਲੱਬ ਬਹੁਤ ਅੱਛਾ ਕੰਮ ਕਰਦਾ ਹੈ। ਬਹੁਤ ਸਾਲ ਦੇ ਵਿੱਚ ਬਹੁਤ ਸਾਰੇ ਕੈਂਪ ਲੱਗਦੇ ਆ, ਪਰ ਜਿਹੜਾ ਇੱਕ ਇਹ ਵਿਸ਼ਾਲ ਕੈਂਪ ਲੱਗਦਾ ਆ, ਮੇਲੇ ਦੀ ਤਰ੍ਹਾਂ ਲੱਗਦਾ ਆ, ਉਹ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ ਆ। ਉਹਦੇ ਵਿੱਚ ਇਹ ਬਾਰਾਂ ਤੇਰਾਂ ਸੌ ਯੂਨਿਟ ਤੱਕ ਇਹ ਬਲੱਡ ਜਿਹੜਾ ਸਾਰੇ ਆ ਕੇ ਡੋਨੇਟ ਕਰਦੇ ਆ। ਬਹੁਤ ਮਨ ਨੂੰ ਸੰਤੁਸ਼ਟੀ ਹੁੰਦੀ ਆ। ਮੈਂ ਜਿਹੜੇ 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 ਖੂਨਦਾਨੀ ਆ, ਉਹਨਾਂ ਨੂੰ ਵਧਾਈ ਦਿੰਦੀ ਆ।
ਗੁੱਡ ਆਫਟਰਨੂਨ। ਬਹੁਤ ਚੰਗਾ ਲੱਗਿਆ। ਇਹ ਹਿੰਦੁਸਤਾਨ ਬਲੱਡ ਡੋਨਰਸ ਜਿਹੜਾ ਕਲੱਬ ਹੈ, ਹਰ ਇੱਕ ਸਾਲ ਬੜੀ ਮਿਹਨਤ ਕਰਕੇ ਇਦਾਂ ਦੇ ਕੈਂਪ ਤੇ ਡੋਨਰ ਕੈਂਪ ਆਰਗੇਨਾਈਜ਼ ਕਰਦੇ ਨੇ। ਅੱਜ ਮੈਨੂੰ ਲੱਗਦਾ ਘੱਟ ਤੋਂ ਘੱਟ ਇੱਥੇ ਇੱਕ ਹਜ਼ਾਰ ਤੋਂ ਉੱਪਰ ਬੰਦਾ ਆ ਕੇ ਚਲੇ ਜਾਏਗਾ। ਉਹਨਾਂ ਵਿੱਚੋਂ ਐਟਲੀਸਟ ਸੱਠ ਸੱਤਰ ਪਰਸੈਂਟ ਬਲੱਡ ਡੋਨੇਟ ਕਰਕੇ ਜਾਣਗੇ। ਬਹੁਤ ਚੰਗਾ ਲੱਗਾ। ਸਾਡੀ ਐਸੋਸੀਏਸ਼ਨ ਬਹੁਤ ਪੁਰਾਣੀ ਹੈ ਬਲੱਡ ਡੋਨਰ ਕਲੱਬ ਨਾਲ, ਤੇ ਇਹਨਾਂ ਨੂੰ ਮੈਂ I wish them a very very successful day today and many more to go. Thank you.
ਤੁਹਾਡਾ ਵੀ ਹਮੇਸ਼ਾ ਉਪਰਾਲੇ ਰਹਿੰਦੇ ਨੇ ਇਹੋ ਜਿਹੇ ਕਿ ਨੌਜਵਾਨ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਨਸ਼ਿਆਂ ਲਈ ਅਵੇਅਰ ਕੀਤਾ ਜਾਵੇ। ਇਸੇ ਤਰ੍ਹਾਂ ਦਾ ਜਿਹੜਾ ਇਹਨਾਂ ਵੱਲੋਂ ਇਹ ਖੂਨਦਾਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਕਿ ਨੌਜਵਾਨ ਪੀੜ੍ਹੀ ਨੂੰ ਕਿੱਦਾਂ ਇਹ ਤੋਂ ਗਾਈਡੈਂਸ ਲੈਣੀ ਚਾਹੀਦੀ ਹੈ?
ਨਹੀਂ, it is always good to donate uh, anything in life. Uh, donating your own blood, ਇਸ ਤੋਂ ਵੱਡੀ ਕੋਈ ਗੱਲ ਹੈ ਹੀ ਨਹੀਂ। ਤਾਂ ਯੂਥ ਨੂੰ ਅੱਗੇ ਆਉਣਾ ਚਾਹੀਦਾ, ਡਰੱਗਸ ਵਗੈਰਾ ਤੋਂ ਦੂਰ ਰਹਿਣਾ ਚਾਹੀਦਾ। ਅਸੀਂ ਇੱਕ ਸਕੂਲ ਵੀ ਚਲਾਉਂਦੇ ਨੇ, ਕਮਲਾ ਨਹਿਰੂ ਪਬਲਿਕ ਸਕੂਲ, ਉਹਦੇ ਵਿੱਚ ਵੀ ਅਸੀਂ ਐਂਟੀ ਡਰੱਗਸ ਅਵੇਅਰਨੈਸ ਦਾ ਕੈਂਪ ਲਾਇਆ ਸੀ ਤੇ ਉਹ ਵੀ ਬਹੁਤ ਸਕਸੈਸਫੁਲ ਸੀ। ਤੇ ਯੂਥ ਨੂੰ ਇਨੀਸ਼ੀਏਟ ਕਰਨਾ ਚਾਹੀਦਾ ਹੈ, go to the gym, go donate blood, do these kind of things instead of uh, wasting time in other frivolous matters.
Thank you.
Thank you.
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰ ਕਲੱਬ ਵੱਲੋਂ ਅੱਜ ਮਹਾਰਾਜਾ ਪੈਲੇਸ ਵਿਖੇ ਹਰ ਸਾਲ ਦਾ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿੱਥੇ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਕਿ ਹਰ ਸਾਲ ਇੱਕ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਬਲੱਡ ਡੋਨਰਸ ਆਪਣਾ ਬਲੱਡ ਦੇ ਕੇ ਜਾਂਦੇ ਆ, ਕਿਉਂਕਿ ਖੂਨਦਾਨ ਮਹਾਦਾਨ, ਸਭ ਤੋਂ ਵੱਡਾ ਅਗਰ ਕੋਈ ਦਾਨ ਹੈਗਾ ਤਾਂ ਖੂਨਦਾਨ ਆ। ਤਾਂ ਮੈਂ ਸਮਝਦਾ ਜਿੱਥੇ ਅੱਜ ਇਹ ਸਮੁੱਚੀ ਕਮੇਟੀ ਨੇ, ਇਹ ਸਾਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਵਾਂ, ਇਹ ਸਾਰਾ ਉਪਰਾਲਾ ਕੀਤਾ, ਉੱਥੇ ਨਾਲ ਹੀ ਅੱਜ ਆਜ਼ਾਦ ਯੂਥ ਕਲੱਬ ਵੱਲੋਂ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਉਹਨਾਂ ਵਾਸਤੇ ਗਿਫਟ ਵੀ ਦਿੱਤੇ ਜਾ ਰਹੇ ਆ। ਤੇ ਮੈਂ ਸਮਝਦਾ ਉਹਦੇ ਦੇ ਪ੍ਰਧਾਨ ਸਰਦਾਰ ਗੁਰਸ਼ਰਨ ਸਿੰਘ ਖਾਲਸਾ ਜੀ, ਜਿਹੜੇ ਇਹ 'ਚ ਆਪਣੀ ਸੇਵਾ ਪਾ ਰਹੇ ਆ, ਸਾਰੇ ਇਹ ਸਪਾਂਸਰ ਉਹਨਾਂ ਨੇ ਕੀਤੇ ਆ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਸਮੁੱਚੀ ਪ੍ਰਬੰਧਕ ਕਮੇਟੀ ਨੂੰ ਇੱਕ ਵਾਰ ਫਿਰ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ। ਅੱਜ ਅਸੀਂ ਜੋ ਬਲੱਡ ਦਾ ਕੈਂਪ ਲੱਗਾ ਹਿੰਦੁਸਤਾਨ ਵੈਲਫੇਅਰ ਸੁਸਾਇਟੀ ਵੱਲੋਂ ਤੇ ਯੂਥ ਅ, ਜਿਹੜੇ ਨੌਜਵਾਨ ਬੱਚੇ ਨੇ ਆਜ਼ਾਦ ਯੂਥ ਵੱਲੋਂ, ਉਹ ਗੁਰਸ਼ਰਨ ਸਿੰਘ ਜੀ ਖਾਲਸਾ, ਉਹਨਾਂ ਦੇ ਸਹਿਯੋਗ ਦੇ ਨਾਲ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ। ਅੱਜ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ, ਅਸੀਂ ਸਾਰੇ ਇਕੱਠੇ ਹੋ ਕੇ ਇਸ ਜਿਹੜਾ ਮਹਾਕੁੰਭ ਆ, ਇਹਦੇ ਵਿੱਚ ਹਾਜ਼ਰੀ ਭਰਨ ਲਈ ਆਏ ਆ, ਕਿਉਂਕਿ ਜਿਹੜਾ ਖੂਨਦਾਨ ਆ, ਇਹ ਸਭ ਤੋਂ ਵੱਡਾ ਦਾਨ ਆ। ਇਹ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਇੱਕ ਗਰੀਬ ਅਮੀਰ ਲਈ ਇਹ ਕਿਸੇ ਦੀ ਜਾਨ ਬਚਾ ਸਕਦਾ। ਜੇ ਆਪਾਂ ਖੂਨ ਕਿਸੇ ਨੂੰ ਗਰੀਬ ਨੂੰ ਦਿੰਦੇ ਆ ਤਾਂ ਉਹਦਾ ਭਲਾ ਹੋ ਸਕਦਾ।
ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹਿੰਦੁਸਤਾਨ welfare blood donors club minister ਵੱਲੋਂ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਜਿਹੜਾ ਹੈਗਾ ਮੈਗਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਗਾਇਆ ਗਿਆ ਹੈਗਾ। ਔਰ ਜਿਸ ਤਰ੍ਹਾਂ ਕਿ ਇਹਨਾਂ ਦਾ ਬਹੁਤ ਲੰਬੇ ਇਤਿਹਾਸ ਹੈਗਾ ਔਰ ਮੇਰਾ ਖਿਆਲ ਅੱਜ ਜਿਹੜਾ ਇਕੱਤੀਵਾਂ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈਗਾ। ਔਰ ਇਹਦੇ ਵਿੱਚ ਕਿਉਂਕਿ ਬਹੁਤ ਹੀ ਵੱਡਾ ਇਹ ਮੇਰੇ ਖਿਆਲ ਜਿੰਨੀ ਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦੇਖੇ ਹੈਗੇ ਨੇ, ਉਹਦੇ ਵਿੱਚ ਮੇਰੇ ਖਿਆਲ ਸਭ ਤੋਂ ਜਿਹੜਾ ਬੈਸਟ ਹੁੰਦਾ, ਪਹਿਲਾਂ ਵੀ ਬੈਸਟ ਹੁੰਦਾ ਔਰ ਹਰ ਸਾਲ ਜਿਹੜਾ ਹੈ ਇੰਪਰੂਵ ਕਰਦਾ, ਕਿਉਂਕਿ ਇਸ ਵਾਰੀ ਇਹਨਾਂ ਨੇ ਇੱਥੇ ਬਲੱਡ ਡੋਨਰਸ ਵਾਸਤੇ ਜਿਹੜਾ ਹੈਗਾ ਇਹਨਾਂ ਨੇ ਲੱਕੀ ਡਰਾਅ ਦੀ ਸਕੀਮ ਵੀ ਰੱਖੀ ਹੈਗੀ।
ਤਾਂ ਵੈਲਫੇਅਰ ਬਲੱਡ ਡੋਨਰ ਕਲੱਬ ਵੱਲੋਂ ਅੱਜ ਆਪਣਾ ਇਕੱਤੀਵਾਂ ਖੂਨਦਾਨ ਕੈਂਪ ਮਹਾਰਾਜਾ ਪੈਲੇਸ phagwara ਵਿਖੇ ਲਗਾਇਆ ਗਿਆ। ਅੱਜ ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ ਨਾਲ, ਕਿਹੋ ਜਿਹਾ ਰਿਹਾ ਸਰ ਸਾਰਾ ਪ੍ਰੋਗਰਾਮ ਅੱਜ?
ਬਹੁਤ ਹੀ ਸਤਿਕਾਰਯੋਗ ਸਾਰੇ ਹੀ ਸ਼ਹਿਰ ਨਿਵਾਸੀ, ਵੱਖ-ਵੱਖ ਸਮਾਜਿਕ, ਧਾਰਮਿਕ ਤੇ ਸਾਰੇ ਹੀ ਜਥੇਬੰਦ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਨੇ ਸਾਨੂੰ ਵੱਧ ਚੜ੍ਹ ਕੇ ਬਹੁਤ ਹੀ ਸਹਿਯੋਗ ਦਿੱਤਾ, ਜਿਹਦੇ ਵਿੱਚ ਜਿਵੇਂ ਕਿ ਸਾਨੂੰ ਮਹਾਰਾਜਾ ਪੈਲੇਸ ਵੀ ਜਿਹੜੇ ਸਾਡੇ ਨਾਲ ਓਨਰ ਨੇ ਦੀਪਕ ਜੀ, ਇਹ ਵੀ ਸਾਡਾ ਕੰਧੇ ਨਾਲ ਕੰਧਾ ਲਾ ਕੇ ਸਾਨੂੰ ਥਾਂ ਦਿੰਦੇ ਨੇ ਤੇ ਬਹੁਤ ਹੀ ਸਾਡਾ ਸਹਿਯੋਗ ਕਰਦੇ ਨੇ। ਇਸੇ ਲੜੀ ਦੇ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਨੇ ਵੱਖ-ਵੱਖ ਦਾਇਰਿਆਂ ਦੇ ਵਿੱਚ ਸਾਨੂੰ ਸਹਿਯੋਗ ਕੀਤਾ। ਇਸ ਵਾਰ ਅਸੀਂ ਆਜ਼ਾਦ ਯੂਥ ਕਲੱਬ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ। ਖੂਨਦਾਨੀ ਨੂੰ, ਬਲੱਡ ਡੋਨਰ ਨੂੰ ਉਤਸ਼ਾਹਿਤ ਕਰਨ ਲਈ, ਪ੍ਰਮੋਟ ਕਰਨ ਲਈ ਜਾਂ ਜਾਗਰੂਕਤਾ ਲਿਆਉਣ ਦੇ ਲਈ ਉਹਨਾਂ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ, ਜਿਹਦੇ ਵਿੱਚ ਪੈਂਤੀ ਇਨਾਮ ਵੱਡੇ ਵੱਡੇ ਕੱਢੇ ਗਏ ਨੇ ਤੇ ਉਹ ਅਸੀਂ ਸਾਰੇ ਹੀ ਬਲੱਡ ਡੋਨਰ ਨੂੰ ਕੂਪਨ ਦੇ ਰਾਹੀਂ ਦਿੱਤੇ ਆ।
ਠੀਕ ਹੈ ਜੀ। ਤੇ ਜਿਵੇਂ ਕਿ ਅੱਜ ਪੁਰਾਣਾ ਰਿਕਾਰਡ ਆ ਤੁਹਾਡਾ ਗਿਆਰਾਂ ਸੌ ਸਤਾਨਵੇਂ ਦੇ ਲਗਭਗ ਸੀ, ਐਤਕੀ ਕਹਿੰਦੇ ਕਿ ਰਿਕਾਰਡ ਹੀ ਤੋੜ ਕੇ ਤੁਸੀਂ ਅੱਗੇ ਹੋਰ ਅੱਗੇ ਕਾਫੀ ਵੱਧ ਗਏ।
ਦੇਖੋ ਜੀ, ਬਹੁਤ ਹੀ ਤੁਹਾਡਾ ਹੀ ਸਭ ਤੋਂ ਜ਼ਿਆਦਾ ਮੈਂ ਸਹਿਯੋਗ ਪੱਤਰਕਾਰ ਭਾਈਚਾਰੇ ਦਾ ਕਹੂੰਗਾ, ਜੋ ਕਿ ਸਾਡੇ ਨਾਲ ਅੰਤ ਤੱਕ ਮਿਹਨਤ ਜੇ ਅਸੀਂ ਕਰ ਰਹੇ ਹਾਂ, ਸਾਨੂੰ ਤੁਹਾਡੇ ਤੱਕ ਲਿਜਾਣ ਦਾ ਜ਼ਰੀਆ, ਪਬਲਿਕ ਤੱਕ ਪਬਲਿਕ ਤੱਕ ਲਿਜਾਣ ਦਾ ਜ਼ਰੀਆ, ਜਾਂ ਜੋ ਅਸੀਂ ਐਕਟੀਵਿਟੀ ਕੀਤੀ ਹੈ ਜਾਂ ਜੋ ਅਸੀਂ ਮਿਹਨਤ ਕੀਤੀ ਹੈ, ਜੇ ਉਹਨੂੰ ਚਾਰ ਚੰਨ ਲਾਏ ਨੇ, ਜੇ ਉਹ ਸਾਨੂੰ ਪੱਤਰਕਾਰ ਦਾ ਭਾਈਚਾਰੇ ਦਾ ਪੂਰਾ ਸਹਿਯੋਗ ਰਿਹਾ। ਅੱਜ ਉਹਨਾਂ ਦੀ ਹੀ ਮਿਹਨਤ ਸਦਕਾ, ਉਹਨਾਂ ਦੇ ਸਾਥ ਕਰਕੇ ਹੀ ਇਹ ਸਭ ਹੋਇਆ ਹੈ। ਚਲੋ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਤੁਹਾਨੂੰ ਮੈਂ ਇੱਕ ਇਤਿਹਾਸ ਦੱਸ ਦੇਵਾਂ, ਹਿੰਦੁਸਤਾਨ ਅੱਠ ਤੇ ਜਾਂ ਨੌ ਸਾਲ ਹੋ ਗਏ ਨੇ, ਅੱਠ ਨੌ ਸਾਲ ਤੋਂ ਹਜ਼ਾਰ ਪਲੱਸ ਯੂਨਿਟ ਕਰ ਰਿਹਾ ਤੇ ਹਰ ਸਾਲ ਆਪਣਾ ਹੀ ਰਿਕਾਰਡ ਤੋੜਦਾ ਹੈ।
ਤੇ ਜਿਵੇਂ ਕਿ ਹੁਣ ਤੁਸੀਂ ਬਾਰਾਂ ਸਾਢੇ ਬਾਰਾਂ ਸੌ ਦੇ ਕਰੀਬ ਪਹੁੰਚ ਗਏ ਹੋ, ਜ਼ਿੰਮੇਵਾਰੀਆਂ ਵੀ ਵੱਧ ਗਈਆਂ ਐਜ਼ ਏ ਪ੍ਰਧਾਨ, ਹੁਣ ਤਾਂ ਅਗਲੇ ਸਾਲ ਤੁਹਾਡੇ ਉੱਤੇ ਹੋਰ ਹੁਣ ਤੋਂ ਹੀ ਪ੍ਰੈਸ਼ਰ ਪੈ ਜਾਣਾ ਵੀ ਯਾਰ ਅਗਲੀ ਅਗਲੀ ਵਾਰ ਪੰਦਰਾਂ ਸੌ ਤੱਕ ਜਾਈਏ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਪ੍ਰੈਸ਼ਰ ਨਹੀਂ ਹੈ ਜੀ। ਜਦੋਂ ਮੇਰੇ, ਮੈਂ ਫਿਰ ਕਹਿ ਰਿਹਾ, ਪੱਤਰਕਾਰ ਭਾਈਚਾਰਾ, ਸਾਰਾ ਸ਼ਹਿਰ ਵਾਸੀ, ਵੱਖ-ਵੱਖ ਧਾਰਮਿਕ ਸੰਸਥਾਵਾਂ, ਸਾਰੇ ਜਥੇਬੰਦੀਆਂ ਜਾਂ ਪੋਲੀਟੀਕਲ ਆਗੂ ਜਦੋਂ ਸਾਡੇ ਨਾਲ ਜੁੜੇ ਨੇ, ਤੇ ਮੈਂ ਕਹਿੰਦਾ ਪੰਦਰਾਂ ਸੌ ਦਾ ਘੱਟ ਦੋ ਹਜ਼ਾਰ ਵੀ ਕੁਝ ਨਹੀਂ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਸਤੰਬਰ ਨੂੰ ਜਿਹੜਾ ਹਿੰਦੁਸਤਾਨ ਵੈਲਫੇਅਰ ਡੋਨਰਸ ਕਲੱਬ ਵੱਲੋਂ ਮਹਾਰਾਜਾ ਪੈਲੇਸ ਵਿੱਚ ਕੈਂਪ ਲਾਇਆ ਗਿਆ ਸੀ, ਸਾਰੇ ਹੀ phagwara ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਜ਼ਾਦ ਯੂਥ ਕਲੱਬ ਦੇ ਸਾਰੇ ਮੈਂਬਰਾਂ ਦਾ ਧੰਨਵਾਦ, ਜਿਨ੍ਹਾਂ ਨੇ ਪਿਛਲੀ ਵਾਰ ਤੋਂ ਵੱਧ ਤੇਰਾਂ ਸੌ ਦੇ ਲਗਭਗ ਰਿਕਾਰਡ ਤੋੜ ਵੱਧ ਬਲੱਡ ਡੋਨੇਟ ਕੀਤਾ। ਸਾਰੀ ਸੰਗਤ ਦਾ ਧੰਨਵਾਦ। ਇਕੱਲੇ ਇਕੱਲੇ ਜਿੰਨੀ ਸੰਗਤ ਨੇ ਬਲੱਡ ਦਿੱਤਾ, ਸਾਰਿਆਂ ਦੇ ਚਰਨਾਂ 'ਚ ਨਮਸਕਾਰ ਜੀ।
ਸੋ ਅੱਜ ਜੀ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦਾ ਜੋ ਇਹ ਭਵਯ ਆਯੋਜਨ ਹੈ, ਜਿੱਥੇ ਖੂਨਦਾਨ ਦਾ ਇਹ ਜਿਹੜਾ ਕੈਂਪ ਹਰ ਸਾਲ ਦੀ ਤਰ੍ਹਾਂ ਅ, ਲੱਗਦਾ ਆ, ਪਰ ਇਸ ਵਾਰ ਜਦੋਂ ਮੈਂ ਆ ਕੇ ਹੁਣ ਦੇਖਿਆ ਹੈ ਤਾਂ ਖੂਨਦਾਨ ਦਾ ਜਿਹੜਾ ਇਹ ਅ, ਕੈਂਪ ਹੈ, ਪਿਛਲੇ ਕਹਿੰਦੇ ਆ ਨਾ ਕਿ मैं अकेला ही चला था मंजिले जानिब की ओर, लोग जुड़ते गए और कारवां बनता गया। ਸੋ ਮੈਂ ਜੋ ਆ ਕੇ ਇਹ ਚੀਜ਼ ਦੇਖੀ ਹੈ ਕਿ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦੇ ਨਾਲ ਮੇਰਾ ਆਪਣਾ ਜੋ ਹੈ ਬੜਾ ਪੁਰਾਣਾ ਰਿਲੇਸ਼ਨ ਇਸ ਕਾਰਨ ਹੈ ਕਿਉਂਕਿ ਮੈਂ ਕਲੱਬ ਦੇ ਨਾਲ ਉਦੋਂ ਤੋਂ ਜੁੜੀ ਹੋਈ ਹਾਂ ਜਦੋਂ ਮੈਨੂੰ ਬਤੌਰ ਐਸਡੀਐਮ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਸ਼ਲਾਘਾ ਕਰਦੀ ਹਾਂ, ਐਪਰੀਸ਼ੀਏਟ ਕਰਦੀ ਹਾਂ ਕਲੱਬ ਦੇ ਜਿਹੜੇ ਪ੍ਰਧਾਨ ਹੈ ਅ, ਪੰਡਿਤ ਰਾਹੁਲ ਸ਼ਾਸਤਰੀ ਜੀ ਔਰ ਉਹਨਾਂ ਦੀ ਸਾਰੀ ਟੀਮ ਦਾ। ਅ, ਮੈਂ ਅ, ਕਈ ਵਾਰ ਕਹਿੰਦੀ ਹਾਂ ਕਿ ਜਦੋਂ ਅ, ਅਸੀਂ ਐਜ਼ ਐਸਡੀਐਮ ਵੀ ਇਹਨਾਂ ਦੇ ਨਾਲ ਜੁੜੇ ਸੀ, ਉਦੋਂ ਰਾਹੁਲ ਇਹ ਇਸੇ ਹੀ ਟੀਮ ਦਾ ਮੈਂਬਰ ਸੀ। ਕਹਿੰਦੇ ਹੁੰਦੇ ਆ ਕਿ ਪਿਛਲੇ ਜਿਹੜੇ ਪ੍ਰਧਾਨ ਹੈ, ਸੋ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਚੱਲਦੇ ਜਦੋਂ ਆਪਾਂ ਉਸ ਅ, ਜਿਹੜੀ ਹੈ ਰੀਤ ਨੂੰ ਅੱਗੇ ਲੈ ਕੇ ਤੁਰਦੇ ਆ ਔਰ ਜੋ ਪਿੱਛੋਂ ਸਿੱਖਦੇ ਆਏ ਆ, ਉਹਦੇ ਵਿੱਚ ਆਪਣਾ ਕੁਝ ਨਿਵੇਕਲਾ ਉਪਾਅ ਕਰਕੇ ਉਹਨੂੰ ਹੋਰ ਅੱਛਾ ਬਣਾ ਦਿੰਦੇ ਆ, ਤਾਂ ਮੈਨੂੰ ਲੱਗਦਾ ਪ੍ਰਸ਼ੰਸਾ ਕਰਨੀ ਬਹੁਤ ਬਣਦੀ ਹੈ। ਹਾਲਾਂਕਿ ਪਿਛਲੇ ਜਿਹੜੇ ਪ੍ਰਧਾਨ ਹੈ, ਵਿਨੀਤ ਪੁਰੀ ਹੈ, ਆਪਣਾ ਮੈਂ ਵਿਕਰਮ ਜੀ ਦੀ ਗੱਲ ਕਰਾਂ, ਕੰਮ ਉਹਨਾਂ ਨੇ ਵੀ ਬਹੁਤ ਹੀ ਵਧੀਆ ਜਿਹੜਾ ਹੈ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦੇ ਵਿੱਚ ਕਰਦੇ ਰਹੇ ਹੈ। ਸੋ ਐਜ਼ ਐਸਡੀਐਮ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਅਠਾਰਾਂ ਚ ਸੀ ਉੱਨੀ ਜਨਵਰੀ ਨੂੰ ਵੂਮਨ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ। ਸੋ ਕਿੰਨਾ ਜ਼ਿਆਦਾ ਕੰਮ ਕੀਤਾ ਸੀ। ਰਾਹੁਲ ਉਸ ਟੀਮ ਦਾ ਮੈਂਬਰ ਸੀ। ਖੈਰ, ਬਿਤੇਨ ਔਰ ਵਿਕਰਮਪੁਰੀ ਵੀ ਉਸੇ ਹੀ ਤਰੀਕੇ ਨਾਲ ਮੈਂਟੋਰ ਬਣ ਕੇ ਇਸ ਕਲੱਬ ਦੇ ਨਾਲ ਜੁੜੇ ਹੈ ਔਰ ਕਲੱਬ ਉਸ ਤੋਂ ਬਾਅਦ ਫੰਕਸ਼ਨਸ ਨੂੰ ਆਰਗੇਨਾਈਜ਼ ਕਰਕੇ ਅੱਜ ਜਿਸ ਤਰੀਕੇ ਦੇ ਨਾਲ ਮੈਂ ਭਵਿਅਤਾ ਦੇਖ ਰਹੀ ਹਾਂ ਫੰਕਸ਼ਨਸ ਦੇ ਵਿੱਚ, ਸੋ ਮੈਨੂੰ ਲੱਗਦਾ ਹੈ ਕਿ ਇਹ ਪੁਰਾਣੇ ਜਿਹੜੇ ਟੀਮ ਮੈਂਬਰਸ ਹੈ, ਪੁਰਾਣੇ ਪ੍ਰਧਾਨਾਂ ਦੀ ਮਿਹਨਤ ਤਾਂ ਹੈ, ਪਰ ਉਹਨਾਂ ਤੋਂ ਜਿਸ ਤਰੀਕੇ ਦੇ ਨਾਲ ਸਿੱਖ ਕੇ ਅੱਜ ਰਾਹੁਲ ਇਸ ਫੰਕਸ਼ਨ ਨੂੰ ਜਿਸ ਮੁਕਾਮ ਤੇ ਲੈ ਆਏ ਆ, ਇਸ ਲਈ ਮੈਂ ਰਾਹੁਲ ਦੀ ਤਾਂ ਜਿੱਥੇ ਪ੍ਰਸ਼ੰਸਾ ਕਰਦੀ ਹਾਂ, ਟੀਮ ਦੇ ਸਾਰੇ ਮੈਂਬਰ।